ਮਨ ਕੋ ਬੈਰਾਗ ਕਹੇਵਾ, ਸਤਿਗੁਰ ਮੇਰਾ। ਗੁਰ ਕੋ ਬਲ ਬਲ ਜਾਇ। ਕਵਨ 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 ਕਹੀਐ। ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਨਰ ਪਤ ਨਮਸਕਾਰੈ। ਨਾਰਾਇਣ ਨਰ। ਐਸੇ ਗੁਰ ਕੋ ਬਲ ਬਲ ਜਾਇ, ਐਸੇ ਗੁਰ ਕੋ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ, ਐਸੇ ਗੁਰ ਕੋ ਬਲ ਬਲ ਜਾਇ।
ਜੇ ਭੇਟਾ ਵਿੱਚ ਨਹੀਂ ਆਇਆ, ਇਹ ਮੋਹ ਕਮਾ। ਜੇ ਭੇਟਾ ਵਿੱਚ ਨਹੀਂ ਆਇਆ, ਫਿਰ ਬਾਅਦ ਵਿੱਚ ਕਿਤੇ ਪੈਂਦੇ ਆ। ਗੁਰ ਪ੍ਰਸਾਦ
ਪੱਟੀ ਬੰਨ੍ਹ ਹੋਈ ਵੀ, ਅੱਜ ਨਹੀਂ ਉਹਨੇ ਕੁਝ ਵੀ ਕਰਨਾ।
ਗਿਆਨੀ ਸੰਤੋਖ ਸਿੰਘ ਜੀ ਕਹਿੰਦੇ ਨੇ, ਜਾਂ ਸਰੀਰ ਦਾ ਪਤੇ ਨਿਤ ਰਿਕਤ ਰਖਾਈ।
ਗੁਰ ਕੋ ਬਲ ਬਲ ਜਾਇ, ਐਸੇ ਗੁਰ ਕੋ ਬਲ ਬਲ ਜਾਇ। ਲਾਲ ਗੁਲਾਲ ਲਾਰੇ, ਕਹੋ ਨਾਨਕ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ। ਆਨੰਦ ਭਇਆ ਵਡ ਭਾਗੀ ਹੋ,
ਆਨੰਦ ਭਇਆ ਵਡ ਭਾਗੀ ਹੋ।
ਆਨੰਦ ਭਇਆ ਵਡ ਭਾਗੀ ਹੋ, ਆਨੰਦ ਹਿਰਦੇ ਅੰਤਰ ਧਾਰੇ।
ਚਰਨ ਕਮਲ ਹਿਰਦੇ ਅੰਤਰ ਧਾਰੇ, ਪ੍ਰਗਟੀ ਜੋਤ ਮਿਲ ਰਾਮ ਪਿਆਰੇ। ਪ੍ਰਗਟ ਆਨੰਦ ਭਇਆ ਵਡ ਭਾਗਿਓ, ਆਨੰਦ ਭਇਆ ਵਡ ਭਾਗਿਓ। ਗ੍ਰਿਹ ਪ੍ਰਗਟੇ ਪ੍ਰਭ ਆਏ ਜੀਉ, ਗ੍ਰਿਹ ਪ੍ਰਗਟੇ।
ਘਰ ਆਇਆ ਪਿਰ ਮੇਰਾ,
ਕਲ ਤਲ ਹਮਾਰੇ
ਘਰ ਆਇਆ ਪਿਰ ਮੇਰਾ।
ਸੋਹੇ ਪੰਥ ਦੁਆਰ।
ਵੀ ਕਦੇ ਨਹੀਂ ਭੁੱਲਦਾ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਨਗਰ ਨੂੰ ਛੱਡਣ ਦਾ ਫੈਸਲਾ ਕੀਤਾ। ਇੱਥੋਂ ਜਦੋਂ ਸਤਿਗੁਰੂ ਮਾਲਵੇ ਦੀ ਧਰਤੀ ਤੇ ਗਏ।
ਦੁਕਾਨਾਂ ਵਾ, ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ ਸਾਰਿਆਂ ਨੂੰ। ਫਿਰ ਇਸ ਸ਼ਹਿਰ ਨੂੰ ਸਾਫ਼ ਰੱਖਣਾ, ਸੋਹਣਾ ਰੱਖਣਾ, ਕਿਉਂਕਿ ਇਹ ਆਨੰਦਾਂ ਦੀ ਨਗਰੀ ਆ, ਇਹ ਵੀ ਸਾਡਾ ਫਰਜ਼ ਬਣ ਜਾਂਦਾ ਹੈ। ਇਹ ਵੀ ਫਰਜ਼ ਹੈ, ਜਦੋਂ ਮਾਝੇ ਦੀ ਸੰਗਤ ਬੰਗੇ ਤੋਂ ਗੜ੍ਹ ਸ਼ੰਕਰ ਤੇ ਗੜ੍ਹ ਸ਼ੰਕਰ ਤੋਂ ਅਨੰਦਪੁਰ ਸਾਹਿਬ ਆਉਂਦੀ ਆ, ਸੜਕ ਜਿਹੜੀ ਆ ਉਹ ਬੜੀ ਟੁੱਟੀ ਹੋਈ ਸੀ। ਮਹਾਪੁਰਸ਼ ਕਾਰ ਸੇਵਾ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ, ਬਾਬਾ ਲਾਭ ਸਿੰਘ ਜੀ, ਬਾਬਾ ਸੇਵਾ ਸਿੰਘ ਜੀ, ਮਹਾਂਪੁਰਸ਼ਾਂ ਤੋਂ ਵਰੋਸਾਏ ਹੋਏ ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਇਹ ਸੜਕ ਦਾ ਕੰਮ ਕਰ ਰਹੇ ਆ। ਪਰ ਮੈਨੂੰ ਇੱਕ ਦਿਨ ਮਹਾਂਪੁਰਸ਼ ਦੱਸਦੇ ਸੀ ਭਈ ਸਰਕਾਰ ਨੇ ਸਾਥ ਤੇ ਕੀ ਦੇਣਾ ਵਾ, ਰੋਡ ਤੇ ਸੜਕਾਂ ਬਣਾਉਣੀਆਂ ਭਾਵੇਂ ਸਰਕਾਰ ਦਾ ਕੰਮ ਆ, ਪਰ ਉਹ ਅੜਚਣਾਂ ਅੜਾਉਂਦੇ ਆਣਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸੰਨ 1665 ਦੇ ਵਿੱਚ ਚੱਕ ਨਾਨਕੀ ਨਾਮ ਦਾ ਇਹ ਜਿਹੜਾ ਨਗਰ ਸੀ, ਆਪ ਸੱਚੇ ਪਾਤਸ਼ਾਹ ਜੀ ਨੇ ਇਹ ਬਣਵਾਇਆ ਔਰ ਬਾਅਦ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਇਸ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ, ਕਿਉਂਕਿ ਇੱਥੇ ਗੁਰੂ ਕੇ ਸਿੱਖਾਂ ਦੇ ਬਹੁਤ ਜਾਹੋ ਜਲਾਲ ਸੀ, ਕੌਤਕ ਸੀ, ਆਨੰਦਾਂ ਦੀ ਪੁਰੀ ਆਖਿਆ। ਤੋ ਅੱਜ ਜਿਹੜਾ ਸਮੁੱਚਾ ਖਾਲਸਾ ਪੰਥ ਆ, ਉਹ 360ਵਾਂ ਸਥਾਪਨਾ ਦਿਹਾੜਾ SriAnandpurSahib ਜੀ ਦਾ ਵਸਾ ਰਿਹਾ। ਤੇ ਇੱਥੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਸਨ। ਅੱਜ ਸਵੇਰੇ ਉਹਦੇ ਭੋਗ ਪਏ ਆ, ਦੀਵਾਨ ਸਜੇ ਆ ਤੇ ਸ਼ਾਮ ਦੇ ਦੀਵਾਨ ਵੀ ਇੱਥੇ ਸਜੇ ਆ, ਜਿਹਦੇ ਵਿੱਚ ਦਰਬਾਰ ਸਾਹਿਬ ਤੋਂ ਗੁਰੂ ਘਰ ਦੇ ਕੀਰਤਨੀਆਂ ਨੇ ਕੀਰਤਨ ਕੀਤਾ, ਕਥਾ ਵਿਚਾਰ ਹੋਈ। ਅਨੰਦਪੁਰ ਸਾਹਿਬ ਦੀ ਸੰਗਤ ਨੇ ਵੱਡੀ ਗਿਣਤੀ 'ਚ ਇੱਥੇ ਹਾਜ਼ਰੀ ਭਰੀ ਆ, ਗੁਰੂ ਨੂੰ ਨਤਮਸਤਕ ਹੋਏ ਆ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਨਗਰ ਵਸਾਉਣ ਦੀ ਜਿਹੜੀ ਪਰੰਪਰਾ ਸੀ, ਉਹ ਆਰੰਭ ਕੀਤੀ ਸੀ ਕਰਤਾਰਪੁਰ ਸਾਹਿਬ ਵਸਾ ਕੇ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਆ, ਨਿਆਰੀ ਕੌਮ ਆ ਤੇ ਉਹਦਾ ਆਪਣਾ ਸੱਭਿਆਚਾਰ ਆ, ਕਲਚਰ ਆ, ਰਹਿਣ ਸਹਿਣ ਆ। ਸਾਡਾ ਸੱਭਿਆਚਾਰ ਪ੍ਰਫੁੱਲਤ ਹੋਵੇ, ਇਹਦੇ ਲਈ ਗੁਰੂ ਸਾਹਿਬ ਜੀ ਨੇ ਜਿਹੜੇ ਨਗਰ ਸੀ ਉਹ ਵਸਾਏ ਆ। ਉਸੇ ਤਹਿਤ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਜਿਹੜਾ ਨਗਰ ਸੀ ਉਹ ਵਸਾਇਆ ਵਾ। ਇਹ ਉਹੀ ਅਨੰਦਪੁਰ ਸਾਹਿਬ ਆ ਜਿੱਥੇ ਕਸ਼ਮੀਰੀ ਪੰਡਤ ਆਏ ਤੇ ਗੁਰੂ ਸਾਹਿਬ ਜੀ ਸ਼ਹਾਦਤ ਦੇਣ ਗਏ 1675 ਦੇ ਵਿੱਚ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਰਣਜੀਤ ਨਗਾਰਾ ਵੱਜਿਆ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਖਾਲਸੇ ਦੀ ਸਿਰਜਣਾ ਹੋਈ। ਉਹੀ ਅਨੰਦਪੁਰ ਸਾਹਿਬ ਆ ਜਿੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ। ਉਹੀ ਅਨੰਦਪੁਰ ਸਾਹਿਬ ਆ ਜਿੱਥੋਂ ਹਰ ਵੇਲੇ ਜ਼ਬਰ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉੱਠੀ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਰਹਿਣ ਵਾਲਾ ਕੋਈ ਵੀ ਸਿੱਖ ਹਮੇਸ਼ਾ ਹੀ ਅਨੰਦਪੁਰ ਸਾਹਿਬ ਦਾ ਵਾਸੀ ਆ। ਅੱਜ ਜਦੋਂ ਅਸੀਂ ਅਨੰਦਪੁਰ ਸਾਹਿਬ ਦਾ ਸਥਾਪਨਾ ਦਿਹਾੜਾ ਮਨਾ ਰਹੇ ਹਾਂ ਤੇ ਸਮੁੱਚੀ ਦੁਨੀਆ ਦੇ ਵਿੱਚ ਵਸਣ ਵਾਲੇ ਅਨੰਦਪੁਰ ਸਾਹਿਬ ਦੇ ਵਾਸੀ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਆ, ਉਹਨਾਂ ਨੂੰ ਅੱਜ ਖੰਡੇ ਬਾਟੇ ਦੀ ਪੌਲ ਛਕ ਕੇ ਹਕੀਕਤ ਦੇ ਵਿੱਚ ਅਨੰਦਪੁਰ ਸਾਹਿਬ ਦੇ ਵਾਸੀ ਬਣਨਾ ਚਾਹੀਦਾ। ਅੱਜ ਦਾ ਇਹ ਸਾਰਾ ਹੀ ਜਿਹੜਾ ਸਮਾਗਮ ਸੀ, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਇਹਨਾਂ ਨੇ ਕਾਰ ਸੇਵਾ ਕਰਾਈ ਆ। ਪਿਛਲੇ ਲੰਮੇ ਸਮੇਂ ਤੋਂ ਕਰਵਾ ਰਹੇ। ਸੰਗਤਾਂ ਨੂੰ ਲੋੜ ਆ ਉਹ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।